ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਠੀਕ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਠੀਕ ਹੈ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198 ਜੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਈ ਕਿਹਾ, ਆਪਾਂ ਚਾਹੇ ਤੀਜਾ ਮੰਨ ਲਈਏ।
ਓਕੇ, ਠੀਕ ਆ ਬਾਈ।
ਹਾਂ, ਇਹ ਰਾਤ ਸੂਈ ਹੈ ਜੀ ਤੜਕੇ 3-4 ਵਜੇ, ਜੇਰ ਆ ਪਈ ਹੈ ਜੀ।
ਕਦੋਂ ਸੂਈ ਆ ਬਾਈ? ਤੇ ਜੇਰ ਪੈ ਗਈ ਹੈ? ਜੇਰ ਉਹ ਪਈ ਆ ਬੱਠਲ 'ਚ ਕੰਪਲੀਟ। ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ।
ਹਾਂਜੀ,
ਠੀਕ ਆ। ਕਿੰਨਾ ਕੁ ਬੌਲਾ ਭਰਾ ਨੇ ਕੱਢਿਆ ਫਿਰ?
ਬੌਲਾ ਜੀ ਆਪਾਂ ਸਵੇਰੇ ਕੱਢਿਆ ਇਹਦਾ 7-8 ਕਿਲੋ ਵੈੜ ਦਾ।
ਓਕੇ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੈੜ ਦਾ 28-29 ਕਿਲੋ ਦੁੱਧ ਕੱਢਿਆ ਪਿਛਲੇ ਸੂਏ।
ਓਕੇ, ਲੇਵਾ ਬੜਾ ਕਮਾਲ ਆ ਹਨਾ ਬਾਈ, ਬਹੁਤ ਸੋਹਣਾ ਅਡਰ ਬਾਈ, ਪੂਰਾ ਪੰਡ ਵਾਲਾ ਲੇਵਾ ਬਾਈ।
ਹਾਂਜੀ,
ਲੈ ਕਿਆ ਬਾਤ ਆ, ਲੇਵੇ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਲੇਵਾ। ਲੈ ਕਿਆ ਬਾਤ ਆ, ਥਣ ਬੜਾ ਚੰਗਾ ਲੱਗਿਆ ਹਨਾ।
ਥਣ ਦਾ ਹੀ ਮੁੱਲ ਆ ਡਾਕਟਰ ਸਾਹਿਬ।
ਚਵਾਈ ਕਿਵੇਂ ਆ?
ਚਵਾਈ ਜਮਾ ਜੇ ਇਹ ਜੇ ਥਣ ਦੀ ਨਾ ਹੋਈ, ਇੱਕ ਨੰਬਰ ਆ ਡਾਕਟਰ, ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਲੈ ਜਮਾ ਵਾਸਤਾ ਵੀ ਨਹੀਂ ਕੋਈ। ਹਾਂ, ਇੱਧਰ ਦੀ ਵਜ੍ਹਾ ਚਾਹੇ ਇੱਧਰ ਦੀ ਵਜ੍ਹਾ ਦੇਖ।
ਕਿਆ ਬਾਤ।
ਆਏ ਨਾ ਡਾਕਟਰ, ਇੱਕ ਤਾਂ ਐ ਹੁੰਦਾ ਲੁਲਕ ਲੁਲਕ ਕਰਦਾ ਲੇਵਾ ਜਾਂ ਭਲਾਂਗੀਆਂ, ਭੋਰਾ ਵੀ ਨਹੀਂ ਜਮਾ।
ਸਹੀ ਗੱਲ ਆ, ਪੂਰਾ ਠੋਸ ਲੇਵਾ ਕਿ ਨਹੀਂ?
ਹਾਂ, ਮੂਹਰੇ ਵੀ ਦਿਖਾ ਦਿਓ ਡਾਕਟਰ ਸਾਹਿਬ ਕਿੱਥੋਂ ਤਾਈਂ ਆ ਲੇਵਾ।
ਕੋਈ ਟੁੱਟਮਾ ਕੋਈ ਲੰਮਾ ਲੈ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ ਤੇ ਥਣ ਦੇਖੋ ਲੱਗਿਆ ਕਮਾਲ ਦਾ, ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ। ਚਵਾਈ ਚਵੂਈ ਦਾ ਬਾਈ ਕਹਿੰਦਾ ਨੰਬਰ 1 ਆ। ਨਾੜਾਂ ਦੇਖੋ, ਵੱਡੀ ਨਾੜ ਦੇਖੋ ਦੁੱਧ ਵਾਲੀ, ਇੱਕ ਨੰਬਰ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜੇਰ ਆ ਪਈ ਆ, ਸੂਈ ਸਵਾਈ ਆ, ਕੱਦ ਵਾਲੀ ਆ, ਬਰੀਟ ਵਾਲੀ ਆ, ਜਾਤ ਵਾਲੀ ਆ, ਲੇਵਾ ਪੰਡ ਵਾਲਾ ਤੇ ਭਾਂਡਾ ਇੱਕ ਨੰਬਰ।
ਫੇਸ ਫੂਸ ਦਿਖਾ ਦਿਓ ਡਾਕਟਰ ਸਾਹਿਬ ਬੈਠ ਦਾ,
ਫੇਸ ਦੇ ਬਰੀਕੀ ਚ ਬੜੀ ਆ ਨਾ।
ਆਏ ਬੱਸੀਆਂ ਵਾਲਾ ਜਮਾ ਫੇਸ।
ਛੋਟਾ ਜਿਹਾ ਫੇਸ ਆ ਤੇ ਬਰੀਟ ਫੁੱਲ ਤੇ ਪੂਰੀ ਬਰੀਕੀ ਚ ਵਹਿੜ ਆ ਕਿ ਨਹੀਂ ਬਾਈ? ਤੋਰਾ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ ਯਾਰ। ਲੇਵਾ ਲੂਵਾ ਤਾਂ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ। ਮੋੜ ਲਿਆ ਬਾਈ।
ਮੁੱਲ ਕੀ ਆ ਭਰਾ? ਜਾਇਜ਼।
ਮੁੱਲ ਫੋਨ ਤੇ ਹੋਊ ਜਾਇਜ਼ ਡਾਕਟਰ ਸਾਹਿਬ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼। ਬਰੀਡ ਤਾਂ ਇੱਕ ਨੰਬਰ ਆ ਯਾਰ, ਕੱਦ, ਬਰੀਡ, ਲੇਵਾ ਕਮਾਲ ਦਾ, ਥਣ ਥੁਣ ਇੱਕ ਨੰਬਰ। ਬਾਕੀ ਚਵਾਈ ਦਿਖਾਵਾਂਗੇ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਫੁੱਲ ਆ ਕਰਮ ਵਾਲੀ। ਲੇਵਾ ਦੇਖ ਬਾਈ, ਇੱਥੋਂ ਕੈਮਰਾ ਮਾਰਦੇ ਆ, ਓਨਾ ਪੱਟ ਤੋਂ ਅੱਗੇ ਆ, ਓਨਾ ਪੱਟ ਤੋਂ ਪਿੱਛੇ ਆ, ਕਿ ਨਹੀਂ ਜੀ?
ਹਾਂਜੀ ਹਾਂਜੀ ਡਾਕਟਰ
ਦੁੱਧ ਵਾਲਾ ਪੀਸ ਆ, ਬਰੀਕੀ 'ਚ ਫੁੱਲ ਆ, ਪਤਲੀ ਚਮੜੀ ਦੀ ਵੈੜ ਆ ਤੇ ਲੇਵਾ ਪਛਾਂ ਤੋਂ ਇੱਕ ਵਾਰੀ ਫਿਰ ਚੈੱਕ ਕਰ ਲਓ, ਕਮਾਲ ਦਾ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ ਆ। ਬਾਕੀ ਧਾਰਾਂ ਧੂਰਾਂ ਕੋਈ ਚੱਕਰ ਨਹੀਂ, ਮਾਰ ਕੇ
ਡਾਕਟਰ ਲੰਮੀ ਲੰਮੀ ਵੈੜ ਆ, ਕੱਦ ਵੈੜ ਦਾ ਦੇਖ ਲਾ।
ਸਹੀ ਆ, ਲੈ ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ, ਕੋਈ ਛੋਟੀ ਨਹੀਂ ਹੈਗੀ ਬਾਈ, ਸੂਈ ਸਵਾਈ ਆ। ਚਵਾਈ ਚੈੱਕ ਕਰਿਓ ਕਰਮ ਵਾਲੀ ਦੀ, ਮਾਰ ਦੇ ਬਾਈ ਧਾਰਾਂ। ਲੈ ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਚੋਣ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਚਵਾਈ ਦੇਖੋ ਕਰਮ ਵਾਲੀ ਦੀ। ਲੈ ਮੈਂ ਕਹਿੰਦਾ ਪੰਪ ਜਿਹੇ ਵਾਂਗੂ ਚਵਾਈ ਆ ਕਿ ਨਹੀਂ?
ਜਮਾ ਬਾਹਲੀ ਮੋਟੀ ਧਾਰ ਆ, ਨਾਲੇ ਬੌਲਾ ਹੀ ਆ ਹਜੇ।
ਸਹੀ ਆ।
ਜਦੋਂ ਸਾਫ਼ ਹੋ ਗਈ ਨਾ ਉਦੋਂ ਦੇਖੀ ਵੈੜ ਹਜੇ।
ਸਹੀ ਗੱਲ ਆ ਬਈ। ਲੈ ਇੱਕ ਨੰਬਰ ਚੋਣ ਆ ਬਈ, ਲੈ ਕਿਆ ਬਾਤ ਆ, ਜਮਾ ਬੌਲਾ ਬਈ, ਖੱਟਾ ਖੱਟਾ ਬੌਲਾ ਹੈਗਾ ਤੇ ਪੰਡ ਵਾਲਾ ਲੇਵਾ ਲੱਗਿਆ, ਚੋਣ ਚਵਾ ਕਰਮਾਈ ਦਾ ਇੱਕ ਨੰਬਰ ਵਾਲਾ, ਮੋਟੀ ਮੋਟੀ ਚਵਾਈ
ਜਿੱਧਰ ਦੀ ਮਰਜ਼ੀ ਲੈ ਡਾਕਟਰ ਸਾਹਿਬ, ਐ ਨਹੀਂ ਕੋਈ ਵਾਸਤਾ ਵੀ ਨਹੀਂ ਵੈੜ।
ਸਹੀ ਗੱਲ ਆ, ਪੀੜ੍ਹੀ ਤੇ ਬਹਿ ਕੇ ਬਾਈ ਨੇ ਚਵਾਈ ਕਰੀ ਆ, ਕੋਈ ਹਿੱਲ ਨਹੀਂ ਚੱਲ ਨਹੀਂ ਬਈ, ਠੰਡੀ ਸੀਲ ਆ। ਤੇ ਲੇਵਾ ਦੇਖੋ, ਫੜੀ ਬਾਈ ਪੂਛ ਮਾੜੀ ਦਿਖਾ ਦੇ, ਲੇਵਾ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ ਕਿ ਨਹੀਂ? ਲੈ ਥਣ ਵੀ ਇੱਕ ਨੰਬਰ ਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਤੇ ਮੁੱਲ ਕਿਵੇਂ ਬਾਈ, ਫੋਨ ਤੇ ਹੋ ਜੂ ਫਿਰ?
ਮੁੱਲ ਫੋਨ ਤੇ ਹੋਊ।
ਜਾਇਜ਼ ਹੀ ਹੋ?
ਹਾਂ ਹੋਊ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਬਾਈ। ਵੈੜ ਚੰਗੀ ਆ, ਬਰੀਕੀ ਚ ਫੁੱਲ ਆ, ਦੁੱਧ ਵਾਲਾ ਪੀਸ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲਊਗੀ?
ਦਿਨ ਲੈ ਜੂ ਜੀ ਹਜੇ 5 ਤੋਂ 7 ਜੀ ਇਹ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ 23-24 ਕਿਲੋ ਦੁੱਧ ਦਾ।
ਓਕੇ ਬਾਈ, ਤੇ ਨੇੜ ਤੋਂ ਲੇਵਾ ਚੈੱਕ ਕਰਵਾਉਣੇ ਆ, ਥਣ ਬੜਾ ਕਮਾਲ ਆ ਹਨਾ?
ਹਾਂਜੀ ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ, ਬਰੀਡ ਚੰਗੀ ਆ ਬਾਈ ਤੇ ਥਣ ਬਹੁਤ ਚੰਗਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਚੰਗੀ ਆ ਵੈੜ। ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਠੰਡੀ ਸੀਲ ਫੁੱਲ ਆ ਹਨਾ?
ਹਾਂਜੀ ਹਾਂਜੀ।
ਤੋਰਾ ਚੈੱਕ ਕਰ ਲਓ, ਕਮਾਲ ਆ ਬਾਈ। ਮੁੱਲ ਬਾਈ ਜਾਇਜ਼ ਹੀ ਹੂੰ?
ਹਾਂ, ਮੁੱਲ ਹੋਊ ਜਾਇਜ਼ ਜੀ, ਹੋਊ ਫੋਨ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਮੁੱਲ ਹੋਊਗਾ। ਤੋਰਾ, ਬਰੀਡ, ਪ੍ਰਿੰਟ, ਚਮਕ, ਪਲੀ ਵੀ, ਕੱਦ ਵਾਲੀ ਇੱਕ ਨੰਬਰ ਵੈੜ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਪੂਰਾ ਪੰਡ ਵਾਲਾ ਲੇਵਾ ਲੈ ਕੇ ਫਿਰ ਸੂਣਾ ਕਰਮ ਵਾਲੀ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ,
ਦੇਖ ਢਿੱਲਾਂ ਢੁੱਲਾਂ ਦੇਖ ਵੈੜ ਦੇ, ਆਏ ਆ ਕੱਪੜੇ ਵਰਗਾ ਲੇਵਾ।
ਹਾਂ, ਰਬੜ ਵਾਂਗੂ ਵੱਧਦਾ ਕਿ
ਹਾਂ ਹਾਂ ਹਾਂ।
ਲੇਵਾ ਇੱਕ ਨੰਬਰ ਬਾਈ, ਬਰੀਡ ਇੱਕ ਨੰਬਰ।
ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ ਆ, ਠੀਕ ਹੈ ਕਿ ਨਹੀਂ? ਅੱਗੇ ਬਾਈ ਲਾਸਟ 3 ਨੰਬਰ, ਕਿਹੜਾ ਸੂਆ ਜੀ?
ਦੂਜਾ ਸੂਏ ਸੂੰਦੀ ਆ ਬੱਸੀ ਡਾਕਟਰ ਸਾਹਿਬ।
ਕਿੰਨੇ ਦਿਨ ਲਊਗੀ?
ਦਿਨ ਲੈ ਜੂ ਹਫਤਾ ਹਜੇ।
ਹਫਤੇ ਦੀ ਕੱਚੀ ਆ।
ਹਾਂਜੀ।
ਕਿੰਨਾ ਕੁ ਰਿਕਾਰਡ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ ਵੀ 24-25 ਕਿਲੋ ਦੁੱਧ।
ਕੱਚੀ ਕੱਚੀ ਆ। ਕੱਲੀ ਹਨਾ, ਕੱਲੀ ਕੱਚੀ।
ਬੰਦ ਲੇਵੇ ਦੀ ਬੈੜ ਆ, ਕੋਈ ਐ ਨਹੀਂ ਵੀ ਇੱਕ ਤਾਂ ਐ ਹੁੰਦਾ ਵੀ। ਲੈ।
ਕਿਆ ਬਾਤ ਆ, ਸਫਾਈ ਬੜੀ ਆ ਨਾ ਲੇਵੇ ਦੀ। ਲੈ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫਾੜੀ ਵਾਲਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ।
ਬਾਂਤਰ ਦੇਖ ਬੈੜ ਦੀ ਡਾਕਟਰ ਕਿੰਨੀ ਸਾਫ ਆ ਜਮਾ, ਰੀੜ ਦੀ ਹੱਡੀ ਦੇਖ, ਫੇਸ ਫੂਸ ਦੇਖ ਜਮਾ।
ਸਹੀ ਗੱਲ। ਚਮਕ ਚਮਕ ਪੂਰੀ ਆ ਨਾ।
ਹਾਂ।
ਲੈ ਬਾਈ ਖੋਲ ਦੇ, ਤੋਰ ਕੇ ਦਿਖਾ ਦੇ। ਛੋਟਾ ਛੋਟਾ ਕੰਨ ਲੈ, ਕਿਆ ਬਾਤ ਆ, ਬਰੀਡ ਬਾਹਲੀ ਆ ਬੈੜ ਤੇ ਹਨਾ।
ਹਾਂਜੀ ਹਾਂਜੀ।
ਹਾਂ, ਮੂੰਹੋਂ ਬੋਲਦੀ ਆ ਲੈ, ਬੋਦੀ ਬਾਦੀ ਸਨੱਖ ਪੁਣਾ, ਛੋਟਾ ਛੋਟਾ ਚਾਰ ਚਾਰ ਉਂਗਲਾਂ ਦਾ ਹੀ ਕੰਨ ਆ ਕਰਮ ਵਾਲੀ ਦਾ। ਚਮਕ ਪੂਰੀ ਆ, ਪ੍ਰਿੰਟ ਪੂਰਾ ਚੰਗਾ, ਲੇਵਾ ਬਹੁਤ ਚੰਗਾ, ਕੱਲੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਲੈ ਤੋਰਾ ਦੇਖੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ, ਕਿਆ ਬਾਤ ਆ। ਮੁੱਲ ਭਰਾ ਜਾਇਜ਼ ਹੀ ਹੋਊ?
ਹਾਂਜੀ, ਹੂ ਜਾਇਜ਼ ਹੂ ਫੋਨ ਤੇ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਤੇ ਹੋਣਾ ਫੋਨ ਤੇ ਆ ਬਾਈ। ਤੋਰਾ, ਬਰੀਡ, ਪ੍ਰਿੰਟ ਇੱਕ ਨੰਬਰ, ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ ਬਾਈ। ਬੈੜਾਂ ਬਾਈ ਤਿੰਨੇ ਇੱਕ ਦੂਜੀ ਤੋਂ ਵੱਧ ਕੇ ਆ, ਇਹ ਦੋਨੇ ਥੋੜੀਆਂ
ਇਧਰੋਂ ਮੂਹਰੋਂ ਡਾਕਟਰ ਸਾਹਿਬ ਨਾੜਾਂ ਨੂੜਾਂ ਦਿਖਾਓ ਬੈੜ ਦੀਆਂ।
ਲੈ।
ਦੇਖੋ।
ਪਿਛਾਂ ਤੋਂ ਲੇਵਾ ਦੇਖੋ, ਇਧਰੋਂ ਨਾੜਾਂ ਚੈੱਕ ਕਰੋ। ਕਿਆ ਬਾਤ, ਕੱਲੀ ਕੱਲੀ ਨਾੜ ਐ ਖੜੀ ਆ ਹਨਾ। ਕਿਆ ਬਾਤ ਆ। ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।